ਭੋਗ ਸ਼ੁੱਕਰਵਾਰ ਸਤਾਰਾਂ ਤਰੀਕ ਦਾ ਭੋਗ ਰੱਖਿਆ ਗਿਆ ਪਿੰਡ ਤੇ ਫੁੱਲਾਂ ਦੀ ਰਸਮ ਕਰ ਚੁੱਕੇ ਹਾਂ।
ਜੀ।
ਹੁਣ ਕੀਰਤਪੁਰ ਸਾਹਿਬ ਅਸਥ ਪਾਉਣ ਜਾਵਾਂਗੇ।
ਕਿੰਨੀ ਕੁ ਦੇਰ ਤੱਕ ਉਹ
ਬਸ ਹੋਰ ਅੱਧੇ ਪੌਣੇ ਘੰਟੇ ਤੱਕ ਕੀਰਤਪੁਰ ਸਾਹਿਬ ਨੂੰ ਜਾਵਾਂਗੇ ਅਸੀਂ ਪਾਉਣ। ਇਹੀ ਹੈ ਜੀ, ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ, ਇਹੀ ਬੇਨਤੀ
ਬਸ ਕਰੋ, ਪੁੱਛਾਂਗੇ।
ਤੇ ਜਿਹੜਾ ਉਸ ਦੀ ਅੰਤਿਮ ਅਰਦਾਸ ਹੈਗੀ ਹੈ ਸਤਾਰਾਂ ਅਕਤੂਬਰ ਨੂੰ, ਇੱਥੇ ਪਿੰਡ 'ਚ ਹੀ ਕਰਾਈ ਜਾਏਗੀ?
ਸਰਪੰਚ ਸਾਹਿਬ।
ਪਿੰਡ 'ਚ ਹੀ ਇੱਥੇ ਕਰਾਈ ਜਾਏਗੀ ਸਤਾਰਾਂ ਤਰੀਕ ਨੂੰ।
ਅਖੰਡ ਪਾਠ ਸਾਹਿਬ ਕਦੋਂ ਰੱਖਿਆ ਜਾਏਗਾ ਜੀ?
ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰ ਦਿੱਤੇ ਗਏ ਨੇ।
ਨੇੜੇ ਪਿੰਡ ਪੋਨਾ ਦੇ ਵਿੱਚ ਪੰਜਾਬੀ ਦੇ ਉੱਘੇ ਗਾਇਕ Rajvir Jawanda ਦਾ ਜਿੱਥੇ ਬੀਤੇ ਕੱਲ੍ਹ ਅੰਤਿਮ ਸੰਸਕਾਰ ਹੋਇਆ ਸੀ, ਉੱਥੇ ਹੀ ਅੱਜ ਸਕੂਲ ਦੀ ਗਰਾਊਂਡ ਦੇ ਵਿੱਚ ਉਸ ਦੇ ਫੁੱਲ ਚੁਗਣ ਦੀ ਰਸਮ ਹੈ ਜਿਹੜੀ ਅਦਾ ਕੀਤੀ ਗਈ ਹੈ। ਇਸ ਮੌਕੇ ਫੁੱਲ ਚੁਗਣ ਦੀ ਰਸਮ ਅਦਾ ਕਰਨ ਦੇ ਵੇਲੇ ਜਿੱਥੇ ਪਰਿਵਾਰਕ ਮੈਂਬਰ ਸਾਰੇ ਮੌਜੂਦ ਸਨ, ਉੱਥੇ ਪਿੰਡ ਵਾਸੀ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸਨ ਔਰ ਨਾਲ ਹੀ ਇੱਥੇ ਪੰਜਾਬੀ ਗਾਇਕੀ ਇੰਡਸਟਰੀ ਵੱਲੋਂ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਅਤੇ ਹੋਰ ਵੀ ਕੁਝ ਗਾਇਕ ਜਿਹੜੇ ਮੌਕੇ ਤੇ ਮੌਜੂਦ ਸਨ ਔਰ ਸਾਰਿਆਂ ਨੇ ਮਿਲ ਕੇ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਇਹ ਫੁੱਲ ਚੁਗਣ ਦੀ ਰਸਮ ਹੈ ਜਿਹੜੀ ਅਦਾ ਕੀਤੀ ਹੈ ਤੇ ਸਾਰਿਆਂ ਨੇ ਇਹੀ ਕਿਹਾ ਕਿ ਹੁਣ ਪਰਮਪਿਤਾ ਪਰਮਾਤਮਾ ਉਹਨਾਂ ਨੂੰ ਆਪਣੀ ਆਤਮਾ ਦੀ ਸ਼ਾਂਤੀ ਦੇ ਲਈ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਔਰ ਜਿਹੜੇ ਹੁਣ ਉਹਨਾਂ ਦੇ ਫੁੱਲ ਚੁਗਣ ਦੀ ਰਸਮ ਅਦਾ ਕਰਨ ਤੋਂ ਬਾਅਦ ਜਿਹੜੇ ਉਹਨਾਂ ਦੇ ਫੁੱਲ ਉਤਾਰਨ ਦੀ ਰਸਮ ਹੈ, ਉਹ ਅੱਜ ਹੀ ਇੱਥੋਂ ਘੰਟੇ ਕੁ ਬਾਅਦ ਜਿਹੜਾ ਪਰਿਵਾਰ ਹੈ ਕੁਝ ਪਿੰਡ ਵਾਸੀਆਂ ਦੇ ਨਾਲ, ਸਰਪੰਚ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਜਾ ਕੇ ਕੀਰਤਪੁਰ ਸਾਹਿਬ ਅਦਾ ਕਰੇਗਾ ਔਰ ਜਿਹੜੇ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਭੋਗ ਹੈ ਦੀ ਰਸਮ ਹੈ, ਉਹ ਇਸੇ ਪਿੰਡ ਦੇ ਵਿੱਚ ਸਤਾਰਾਂ ਅਕਤੂਬਰ ਨੂੰ ਹੋਵੇਗੀ ਔਰ ਨਾਲ ਹੀ ਇੱਥੇ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਉਸ ਦਿਨ ਇਸ ਪੂਰਾ ਧਿਆਨ ਰੱਖੇਗਾ ਕਿ ਜਿਹੜੀ ਕੱਲ੍ਹ ਅੰਤਿਮ ਸੰਸਕਾਰ ਵੇਲੇ ਜੋ ਦਿੱਕਤ ਪਰੇਸ਼ਾਨੀ ਆਈ ਸੀ ਜ਼ਿਆਦਾ ਰਸ਼ ਹੋਣ ਕਰਕੇ, ਉਹ ਉਸ ਦਿਨ ਅੰਤਿਮ ਅਰਦਾਸ ਵੇਲੇ ਭੋਗ ਜਿਸ ਦਿਨ ਹੋਵੇਗਾ ਸਤਾਰਾਂ ਅਕਤੂਬਰ ਨੂੰ, ਉਸ ਦਿਨ ਨਾ ਆਵੇ ਤੇ ਜਿਹੜੀਆਂ ਉਸ ਦੀਆਂ ਅੰਤਿਮ ਰਸਮਾਂ ਹਨ, ਜੋ ਉਸ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੀ ਰਸਮ ਹੈ, ਉਹ ਸਹੀ ਢੰਗ ਨਾਲ ਪੂਰੀ ਵਧੀਆ ਅਤੇ ਸ਼ਾਂਤਮਈ ਢੰਗ ਨਾਲ ਸ਼ਰਧਾਂਜਲੀ ਲਈ ਹਰ ਕੋਈ ਉਹਨੂੰ ਆ ਕੇ Rajvir Jawanda ਨੂੰ ਆਪਣੀ ਦੇ ਸਕੇ ਤੇ ਇਹ ਸਾਰੇ ਕੰਮ ਚੰਗੇ ਢੰਗ ਨਾਲ ਨਿਪੇਰੇ ਚੜ੍ਹ ਸਕਣ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, P T C news, Jagraon.